ਬੱਧੂਪੁਰ ਦੇ ਵਸਨੀਕ ਸੀਗੇ ਦੋਨੇ ਭਰਾ। ਇਹ ਭੰਗਾਲੇ ਵਿੱਚ ਆਪਣੀ ਬਿਲਡਿੰਗ ਦੀ ਦੁਕਾਨ ਦਾ ਕੰਮ ਕਰਦੇ ਆ। ਉੱਥੋਂ ਜਦੋਂ ਸ਼ਾਮਾਂ ਨੂੰ ਛੁੱਟੀ ਕਰਕੇ ਆਪਣੇ ਘਰ ਜਾ ਰਹੇ ਸੀਗੇ, ਜਦੋਂ ਮਸਾਹਪੁਰ ਤੋਂ ਆਪਣੇ ਟਰਨ ਲਈ ਇਹਨਾਂ ਨੇ ਮੋੜ ਤੋਂ, ਤੇ ਜਲ- ਆਪਣੇ ਮੁਕੇਰੀਆਂ ਸਾਈਡ ਤੋਂ ਸਵਿਫਟ ਡਿਜ਼ਾਇਰ ਗੱਡੀ ਆ ਰਹੀ ਸੀ ਬਹੁਤ ਸਪੀਡ ਤੇ। ਇਹਨਾਂ ਨੂੰ ਮਗਰੋਂ ਦੋਨਾਂ ਭਰਾਵਾਂ ਨੂੰ ਹਿੱਟ ਕੀਤਾ, ਜਿਹੜੇ ਮੌਕੇ ਤੇ ਹੀ ਇਹਨਾਂ ਭਰਾਵਾਂ ਦੋਨਾਂ ਦੀ ਉੱਥੇ ਮੌਤ ਹੋ ਗਈ। ਜਿਹੜੀ ਇੰਨੀ ਮੰਦਭਾਗੀ ਖਬਰ ਜਦੋਂ ਸਾਨੂੰ ਪਤਾ ਲੱਗਾ ਤੇ ਬਹੁਤ ਹੀ ਦੁੱਖ ਹੋਇਆ। ਦੋਨੇ ਭਰਾ ਇਹ ਜਿਹੜੇ ਸੀਗੇ, ਇਹ ਘਰ 'ਚ ਇਹੀ ਹੀ ਕਮਾਉਣ ਵਾਲੇ ਸੀਗੇ। ਇਹਨਾਂ ਦੇ ਛੋਟੇ ਛੋਟੇ ਬੱਚੇ ਆ, ਬਹੁਤ ਹੀ ਮਤਲਬ ਕਿ ਪਰਿਵਾਰ ਇਹਲੇ ਸਦਮੇ 'ਚ ਆ ਕਰਦੇ ਆ ਵੀ ਜਿਹੜੇ ਵੀ ਇਹ ਭਰਾਵਾਂ ਨਾਲ ਇੰਨੀ ਵੱਡੀ ਵਾਰਦਾਤ ਹੋਈ ਆ ਦੋਨਾਂ ਦਾ, ਦੋਨੇ ਸਕੇ ਭਰਾ ਆ ਜੀ। ਇਹ ਬਹੁਤ ਹੀ ਮਾੜੇ ਹਾਲਤਾਂ 'ਚੋਂ ਪਰਿਵਾਰ ਇੱਥੇ ਤੱਕ ਪਹੁੰਚਾ ਸੀਗਾ। ਇਹਲੇ ਚਲੋ ਮਾੜਾ ਮੋਟਾ ਆਪਣੀ ਇਹ ਰਿਜ਼ਕ ਦਾ ਕੰਮ ਕਰਦੇ ਸੀਗੇ, ਕਿਸੇ ਨਾਲ ਕੋਈ ਇਹਨਾਂ ਦਾ ਕੋਈ ਕਿਸੇ ਨਾਲ ਬੈਰ ਨਹੀਂ ਸੀਗਾ, ਇੰਨੇ ਚੰਗੇ ਸੀਗੇ ਜੀ। ਸਾਡੇ ਸਾਰੇ ਹੀ ਪਿੰਡ ਵਿੱਚ ਇੰਨੀ ਸੋਗ ਦੀ ਲਹਿਰ ਆ ਨਾ, ਇਹਲੇ ਦੁਨੀਆ ਸਹਿਮੀ ਪਈ ਆ ਵੀ ਇਹਨਾਂ ਨੂੰ ਬਣਦੀ ਕਾਰਵਾਈ ਜਿਨ੍ਹਾਂ ਨੇ ਇਹਨਾਂ ਨੂੰ ਹਿੱਟ ਕੀਤਾ ਉਹਨਾਂ ਤੇ ਹੋਣੀ ਚਾਹੀਦੀ ਹੈ। ਸਾਡੀ ਇਹ ਬ- ਮੰਗ ਆ ਜੀ।
ਹੋਇਆ, ਕੀ ਕਹਿਣਾ ਚਾਹੁੰਦੇ ਹੋ ਬਾਰੇ?
ਇਹ ਸਾਨੂੰ ਕੱਲ ਕਰੀਬ ਅੱਠ ਕੁ ਵਜੇ ਸਾਨੂੰ ਮੈਸੇਜ ਆਇਆ ਕਿ ਮਸਾਹਪੁਰ ਮੋੜ ਲਾਗੇ ਇੱਕ ਐਕਸੀਡੈਂਟ ਹੋਇਆ ਵਾ, ਜਿਸ ਵਿੱਚ ਦੋ ਵਿਅਕਤੀਆਂ ਦੀ ਮੌਕੇ 'ਤੇ ਮੌਤ ਹੋ ਗਈ। ਉਹ ਦੋਨੇ ਸਕੇ ਭਰਾ ਸੀ। ਉਹਨਾਂ ਵਿੱਚੋਂ ਵੱਡੇ ਦਾ ਨਾਮ ਹੈ ਗੁਰਮੀਤ ਲਾਲ, ਛੋਟੇ ਦਾ ਨਾਮ ਰਵੀਦਾਸ, ਵਾਸੀ ਪਿੰਡ ਬੁੱਧੂ ਬਰਕਤ ਹੈ। ਇਹਨਾਂ ਦੀ ਡੈੱਡ ਬੋਡੀਆਂ ਸਿਵਲ ਹਸਪਤਾਲ ਅ, ਮੁਕੇਰੀਆਂ ਰਖਾਈਆਂ ਗਈਆਂ ਹਨ। ਹੁਣ ਗੁਰਮੀਤ ਲਾਲ ਦੇ ਬਿਆਨ ਗੁਰਮੀਤ ਲਾਲ ਦੇ ਲੜਕੇ ਦੇ ਬਿਆਨ ਤੇ ਜਿਹੜਾ ਮੁਕੱਦਮਾ ਤੇ ਨੰਬਰ ਇੱਕ ਸੌ ਪੰਜਾਹ ਮਿਤੀ ਪੱਚੀ ਨੌ ਚੌਵੀ, ਇਹ ਅੰਡਰ ਸੈਕਸ਼ਨ ਦੋ ਸੌ ਇਕਿਆਸੀ, ਇੱਕ ਸੌ ਛੇ, ਤਿੰਨ ਸੌ ਚੌਵੀ ਪੰਜ ਬੀ ਐਨ ਐਸ ਤਹਿਤ ਦਰਜ ਰਜਿਸਟਰ ਕੀਤਾ ਗਿਆ ਹੈ। ਦੋਸ਼ੀ ਜਿਹੜਾ ਵਾ ਟ੍ਰੇਸ ਹੋ ਚੁੱਕਾ ਵਾ। ਦੋਸ਼ੀ ਨੂੰ ਵੀ ਅੱਜ ਸ਼ਾਮ ਤੱਕ ਜਿਹੜਾ ਗ੍ਰਿਫਤਾਰ ਕਰ ਲਿਆ ਜਾਵੇਗਾ।
ਕੀ ਕਾਰਵਾਈ ਕੀਤੀ ਗਈ ਇਸ ਦੇ ਖਿਲਾਫ?
ਉਸ ਤੇ ਮੁਕੱਦਮਾ ਦਰਜ ਕਰਤਾ ਜੀ, ਐਕਸੀਡੈਂਟ ਦਾ ਮੁਕੱਦਮਾ ਦਰਜ ਕਰਤਾ। ਜਿਹੜੇ ਸੈਕਸ਼ਨਾਂ ਤੁਹਾਨੂੰ ਨਵੇਂ ਨਵੇਂ ਕਾਨੂੰਨ ਦਾ ਦੱਸੀਆਂ, ਇਹਨਾਂ ਤੇ ਦਰਜ ਕੀਤਾ।
ਵੀ ਜਿਹੜੇ ਅਹ, ਜਿਹਨਾਂ ਦੀ ਮੌਤ ਹੋਈ ਆ, ਉਹ ਵਿਆਹੇ ਹੋਏ ਸੀ ਜਾਂ ਕਿਸ ਤਰ੍ਹਾਂ ਜੀ?
ਹਾਂਜੀ, ਉਹ ਸ਼ਾਦੀਸ਼ੁਦਾ ਵਾ। ਉਹਨਾਂ ਦੀ ਉਮਰ ਇੱਕ ਦੀ ਪੰਜਾਹ ਸਾਲ ਹੈ, ਇੱਕ ਦੀ ਤਰਵੰਜਾ ਸਾਲ ਹੈ। ਬੱਚੇ ਉਹਨਾਂ ਦੇ ਤੇ ਇੱਥੇ ਭੰਗਾਲੇ ਉਹ ਵੈਲਡਿੰਗ ਦਾ ਕੰਮ ਕਰਦੇ ਸੀ।
ਠੀਕ।